ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ, ਨਵੇਂ ਵਲੌਗ ਦੇ ਵਿੱਚ ਸਵਾਗਤ ਕਰਦੇ ਆਂ। ਤੇ ਅੱਜ ਫੇਰ ਸਾਡੀ ਕਿਤੇ ਨਾ ਕਿਤੇ ਤਿਆਰੀ ਆ। ਤੇ ਬਾਕੀ ਇਹ ਆ ਵੀ ਥੋੜ੍ਹਾ ਬਹੁਤਾ ਕੰਮ ਨਿਕਲ ਆਉਂਦਾ, 1-1:30 ਵੱਜ ਜਾਂਦਾ ਘਰੇ ਹੀ, ਦਿਨ ਨਹੀਂ ਨਿਕਲਦੇ ਹੈਗੇ, ਦਿਨਾਂ ਦਾ ਬਹੁਤ ਬੁਰਾ ਹਾਲ ਆ। ਤੇ ਇੱਧਰ ਵੀ ਸਾਡੇ ਘਰ ਦੇ ਬਾਹਰ-ਬਾਹਰ ਕੱਖ ਨਹੀਂ ਦਿਖਦਾ, ਮੁਸਲੋ ਮੁਸਲੀ ਕੰਮ ਹੋਇਆ ਪਿਆ ਵਾ। ਤੇ ਬਾਕੀ ਇਹ ਆ ਜੀ, ਮੈਂ ਇੱਥੇ ਪੈਸੇ ਰੱਖੇ ਸੀ ਤੇ ਸਾਰੇ ਇੱਕ ਵਾਰੀ ਟੁੱਟ ਕੇ ਪੈ ਗਏ ਪੈਸਿਆਂ ਨੂੰ, ਤੇ ਹੁਣ ਪਤਾ ਨਹੀਂ ਮੇਰੇ ਪੂਰੇ ਹੁੰਦੇ ਕਿ ਨਹੀਂ। ਤੇ ਆਹੋ।
ਥੱਲੇ ਕਰਦਾ ਆਪਾਂ।
ਬਾਕੀ ਕਾਕਾ ਸਾਡਾ ਨਹੀਂ ਹਟਦਾ, ਨਹੀਂ ਟਲਦਾ ਫੋਨਾਂ ਫਾਨਾਂ ਤੋਂ। ਓਏ, ਫੋਨ ਛੱਡ, ਛੱਡ ਫੋਨ ਤੇਰੀ। ਇਹ ਗਲਤੀਆਂ ਸਾਡੀਆਂ ਜੀ, ਬੱਚਿਆਂ ਦੇ ਫੋਨ ਫੜਨ ਦੀਆਂ ਗਲਤੀਆਂ ਸਾਡੀਆਂ ਵਾ। ਇਹ ਕ੍ਰੈਡਿਟ ਸਾਨੂੰ ਜਾਂਦਾ ਮਾਂ ਪਿਓ ਨੂੰ। ਕਿਉਂ ਜਾਂਦਾ ਵਾ? ਕਿਉਂਕਿ ਅਸੀਂ ਲਾਗੇ ਨਿਆਣਾ ਖੇਡਦਾ ਹੋਵੇ ਤੇ ਅਸੀਂ ਹੁੰਨੇ ਫੋਨਾਂ 'ਚ, ਤੇ ਸਾਡੇ ਹੱਥ ਵਿੱਚ ਸੁੱਚ ਵਾਲਾ ਫੋਨ ਹੋਵੇ ਤੇ ਨਿਆਣਾ ਕਦੇ ਨਾ ਫੜੇ। ਅਸੀਂ ਹੋ ਗਏ ਐਡਵਾਂਸ ਤੇ ਨਿਆਣੇ ਸਾਡੇ ਤੋਂ ਗਾਂਹ ਫਿਰ ਆਪੇ ਹੋਣੇ ਹੋਣੇ। ਬਾਕੀ ਚਲੋ ਕਰਦੇ ਆਂ ਗੱਲਾਂ ਬਾਤਾਂ ਤੇ ਜਾਈਏ ਮਾੜਾ ਜਿਹਾ, ਤੇ ਬਾਕੀ ਮੌਸਮ ਨਹੀਂ ਸੈੱਟ ਹੁੰਦਾ। ਤੇ ਤੇਰੀਆਂ ਜ਼ੁਲਫਾਂ ਕਿੱਧਰ ਨੂੰ ਜਾਣ ਡੀਆਂ?
ਲੈ। ਸਿਰ ਵਾਹੁਣ ਲੱਗੀ। ਇਹ ਚਾਹ ਠੰਡੀ ਕਰਨ ਦਾ ਨਿਊ ਤਰੀਕਾ, ਕਿਉਂਕਿ ਅਸੀਂ ਜਲਦੀ ਜਾਣਾ ਏ, ਹਨਾ ਮੌਲਵੀ ਸਾਹਿਬ? ਤੇ ਬਾਕੀ ਮੇਰੇ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਚੱਲੇ ਆਂ ਆਪਣੇ ਕੰਮ।
ਚਾਹ ਪੀਆ ਕਰੋ ਗਲਾਸ 'ਚ।
ਉਦਾਂ ਨਹੀਂ ਪੀਤੀ ਜਾਂਦੀ।
ਵੱਧ ਸਵਾਦ ਲੱਗਦੀ ਸਾਨੂੰ। ਪਤਾ ਨਹੀਂ ਕੀ ਆਦਤ ਹੈ ਠੰਡੀ ਕਰਕੇ ਪੀਣ ਦੀ ਚਾਹ।
ਤੇ ਚਾਹ ਚੂਹ ਪੀ ਕੇ ਤੇ
ਪੀ ਤੇ ਚਾਹੀਦੇ ਇਹੋ ਜਿਹੇ ਦੋ ਗਲਾਸ ਕਰੀਏ।
ਹਨਾ, ਪੀ ਕੇ ਤੇ ਚੱਲੀਏ।
300 ਗ੍ਰਾਮ ਪੈਂਦੀ ਇੱਕ ਚਾਹ 'ਚ, ਇੱਕ ਗਲਾਸ।
ਇੱਕ ਚਾਹ 'ਚ? ਉਹ ਤੇ ਪੱਤੀ ਪੈਂਦੀ ਹੋਣੀ। ਤੇ ਚੱਲੀਏ ਫਿਰ। ਲੈ ਦੁੱਧ ਪੀ ਲਓ।
ਪੀ ਲੈ, ਪੀ ਲੈ। ਥੋੜ੍ਹਾ ਜਿਹਾ ਇੱਧਰ ਨੂੰ ਮੂੰਹ ਤੇ ਕਰ, ਮੈਂ ਪੀਣ ਲੱਗਾ ਈ। ਆਈ, ਆਈ ਬਾਬ।
ਪੀ ਲਿਆ ਜੇ ਪੱਬ ਨੇ।
ਫੜ ਲਓ, ਫੜ ਲਓ ਸ਼ੀਸ਼ੀ ਆਪਣੀ। ਖਾ ਲਓ, ਖਾ ਲਓ, ਖਾ ਲਓ। ਓ, ਆ ਡੰਡਾ ਲੱਗੀ ਮਾਰਨ, ਡੰਡਾ ਲੱਗੀ ਮਾਰਨ।
ਉਹ ਤੇਰੀ।
ਆ ਕੇ ਚੱਕ।
ਸ਼ੀਸ਼ੀ ਲੈ ਲੈ, ਸ਼ੀਸ਼ੀ। ਜਾ ਫਿਰ
ਤੇਰੀ ਮੈਂ ਪੀੜਿਆ, ਨਿਆਣੇ ਕਾਹਦੇ ਆ?
ਪਿਆ ਲਿਆ।
ਇੰਨਾ ਕੁ ਪੀ ਲਿਆ।
ਆਹੋ, ਚੱਲ ਕੋਈ ਨਹੀਂ, ਨਹੀਂ।
ਆ ਗਈ ਆਪਣੇ ਘਰੇ ਬੂੰਦੀ। ਇੱਧਰ ਖਾਧੀ ਜਾ ਰਹੀ ਤੇ ਕੰਮ ਕਰਨ ਦਾ ਕੋਈ ਨਹੀਂ ਹੈਗਾ ਕਿ ਅਸੀਂ ਕੰਮ ਵੀ ਕਰਨੇ। ਅੱਜ ਸਾਨੂੰ ਚਾਹੀਦਾ ਦੁੱਧ, ਉਹ ਵੀ 2 ਕਿਲੋ।
ਭਾਜੀ, ਮੈਂ ਨਹਾ ਲਿਆ ਸੀ। ਨਹਾਤਾ ਸੀ ਮੈਂ। ਠੀਕ ਹੈ, ਸਾਨੂੰ ਨਹੀਂ।
ਸੁਣ ਲਿਆ ਵਾ? 2 ਕਿਲੋ ਦੁੱਧ ਚਾਹੀਦਾ, ਆਪਾਂ ਬਣਾਵਾਂਗੇ ਗਾਜਰਾਂ ਵਾਲੀ ਖੀਰ।
ਜੋ ਮਰਜ਼ੀ ਬਣਾ, ਦੁੱਧ ਨਹੀਂ ਮਿਲਣਾ।
ਕਿਉਂ ਨਹੀਂ ਮਿਲਣਾ? ਓਏ ਡੈਡੀ, ਤੂੰ ਇਕੱਠੇ ਬੋਲੇ, ਕੋਈ ਆਊਗਾ, ਆਊਗਾ, ਕੋਈ ਆਊਗਾ, ਆਊਗਾ, ਆਊਗਾ। ਆਹੋ, ਗੁੱਡ ਗੁੱਡ ਡੈਡੀ ਜੀ, ਇੱਦਾਂ ਇੱਦਾਂ। Very good, very good daddy ਜੀ, ਵੈਰੀ ਗੁੱਡ, ਵੈਰੀ ਗੁੱਡ।
ਦੁੱਧ ਨਹੀਂ ਮਿਲਣਾ, ਏਡੀ ਲੁੱਟ ਪਈ ਹੈ।
ਉਹ ਕਾਕਾ ਸਾਡਾ ਵੀ ਖਾਊਗਾ। Yes, yes, yes.
ਫਿਰ ਤੇ ਕਹਿਣਾ ਚੱਲਦੀ ਦੁੱਧ ਤੇ।
ਜੇ ਮੈਂ ਇੱਥੇ ਡਿੱਗੀ ਰੱਖ ਲਾਂ ਨਾ ਹੁਣ, ਤੇ ਲੈ ਕੇ ਨਹੀਂ ਵੇਖ ਲਓ।
ਐਡੀ ਜੁਰਤ ਨਹੀਂ ਤੇਰੀ, ਡਿੱਗੀ ਡੱਕ ਲੈ। ਹੈਂ, ਦੁੱਧ
ਅੱਜ ਸਾਰਿਆਂ ਨੇ
ਇਹ ਮੇਰਾ, ਇਹ ਕੱਲਾ ਦੁੱਧ ਨਹੀਂ ਆ, ਮੇਰਾ ਖੂਨ ਪਸੀਨਾ ਵਾ, ਜਿਹੜਾ ਮੈਂ ਸਾਰੀ ਦਿਹਾੜੀ ਵਹਾਉਣਾ ਵਾ।
ਅਸੀਂ ਵੀ ਨਾਲ ਵਹਾਉਂਦੇ ਆਂ।
ਹਾਂ।
ਅੱਜ ਇੱਕ ਨਾ ਇੱਕ ਹੋ ਹੀ ਜਾਣੀ ਆ, ਵੇਖੀ ਜੂ।
ਤੁਸੀਂ ਖੂਨ ਪਸੀਨਾ ਵਹਾਉਂਦੇ ਜੇ ਨਾ, ਇੱਧਰ ਕਰਿਓ। ਤੁਸੀਂ ਖੂਨ ਪਸੀਨਾ ਵਹਾਉਂਦੇ ਜੇ ਨਾ, ਅਸੀਂ ਸੱਟਾਂ ਲਵਾਉਂਦੇ ਆਂ।
ਨਹੀਂ, ਤੈਨੂੰ ਤਾਂ ਡੰਗਰ ਪਸੰਦ ਹੀ ਨਹੀਂ ਕਰਦੇ। ਇਹ ਨਾ ਡੰਗਰਾਂ ਦੇ ਲਾਗੇ ਕੀ ਜਾਂਦੀ ਆ, ਸੱਟਾਂ ਲਵਾ ਕੇ ਅਗਲੇ ਡੰਗਰ ਇਹਨੂੰ ਮਾਰਦੇ ਢੁੱਡ, ਚੱਲ ਪਾਸੇ। ਤੇ ਮੈਂ ਆਪਣਾ ਖੂਨ ਪਸੀਨਾ ਸਾਰੀ ਦਿਹਾੜੀ ਵਹਾ ਕੇ ਤੇ ਇਹ ਟੱਬਰ ਨੂੰ ਰੋਟੀ ਦੇਣਾ ਵਾ, ਰੋਟੀ ਭਾਲਦਾ ਵਾ। ਹੈਂ? ਤੇ ਇਹਨਾਂ ਨੂੰ ਇੰਨੇ ਨਹੀਂ ਵੀ ਰੋਟੀ ਤੋਂ ਜੁੜਦੀ ਜਾਂਦੀ ਦੋ ਟਾਈਮਾਂ ਦੀ।
2 ਕਿਲੋ ਨਾ ਸਰ ਜੂਗਾ, ਤੁਸੀਂ ਵੇਖ ਲਓ।
ਯਾਰ, 2 ਕਿਲੋ ਉਧਰ ਵੀ ਤਾਂ ਫਿਰ ਕਾਟ ਲੱਗ ਜਾਂਦੀ ਨਾ ਮੇਰੇ ਖਾਤੇ 'ਚ।
ਲੱਗੇ।
ਐਦਾਂ ਕਰੋ, ਦੁੱਧ ਲੈ ਲਓ 400 ਗ੍ਰਾਮ ਤੇ 600 ਗ੍ਰਾਮ ਇੱਕ ਪਾਣੀ ਪਾ ਲਓ ਤੇ ਕਿਲੋ ਇੱਕ ਪਾ ਲਓ।
ਹਾਂ। ਫਿਰ ਤੁਹਾਡੇ ਦੁੱਧ ਵੀ ਲਾਉਣਾ, ਪਾਣੀ ਨਹੀਂ ਬਣਾ ਦਿੰਦੇ।
ਇੱਧਰ ਵੇਖੋ ਪ੍ਰਭ।
ਉਹ ਕਾਕਿਆ, ਲੈ।
ਮਾਂ ਹੁੰਦੀ ਆ ਮਾਂ ਦੁਨੀਆ ਵਾਲੇ। ਜੀ, ਦੁੱਧ ਧਰਿਆ ਗਿਆ ਵਾ।
ਦੁੱਧ ਵੱਡੇ ਗੈਸ ਤੇ ਧਰ ਦੇਣਾ, ਸੇਕ ਛੇਤੀ ਲੱਗੂਗਾ।
ਪਤਾ ਨਹੀਂ ਕੀ ਗੱਲ ਆ, ਸਾਡੇ ਨਾ ਸਿਲੰਡਰ ਆਪਣੇ ਆਪ ਬੰਦ ਹੋਈ ਜਾਣ ਡੇ ਆ।
ਬੰਦ ਹੋ ਜਾਂਦੇ ਆ, ਸੇਕ ਨਹੀਂ ਲੱਗਦਾ।
ਸੇਕ ਨਹੀਂ ਲੱਗਣ ਡਿਆ। ਮੈਨੂੰ ਲੱਗਦਾ ਠੰਡ ਕਰਕੇ ਇਹ ਸਭ ਹੋਣ ਡਿਆ ਵਾ। ਤੇ ਬਾਕੀ ਗਾਇਸ, ਚਾਹ ਚੁ ਪੀਤੀ ਤੇ ਉਸ ਤੋਂ ਬਾਅਦ ਅਸੀਂ ਕੰਮ ਕੀਤੇ ਡਨ ਤੇ ਕੰਮ ਕਰਕੇ ਫ੍ਰੀ ਹੋ ਗਏ। ਹੁਣ ਲੱਗੀ ਆ ਬਣਨ ਗਾਜਰਾਂ ਵਾਲੀ ਖੀਰ ਤੇ ਸਬਜ਼ੀ ਜਿਹੜੀ ਉਹ ਆਪਣੀ ਡਨ ਹੋ ਗਈ ਰਾਤ ਦੇ ਡਿਨਰ ਲਈ ਤੇ ਗਾਜਰਾਂ ਵਾਲੀ ਖੀਰ ਬਣਾਵਾਂਗੇ। ਉਦਣ ਮੇਰੀ ਫਰੈਂਡ ਨੇ ਬਣਾਈ ਤੇ ਮੇਰਾ ਬੜਾ ਦਿਲ ਕਰਨ ਡਿਆ ਖਾਣ ਨੂੰ। ਮੈਂ ਕਿਹਾ ਚਲੋ ਅਸੀਂ ਵੀ ਬਣਾਉਂਦੇ ਆਂ। ਬਾਬੇ, ਹਾਏ ਸ਼ੋਨੇ ਜੇ, ਹਾਏ ਬਾਬੇ, ਆਹ ਕੀ ਲਾਇਆ ਸੀ ਆਪਣੀ ਸ਼ਰਟ ਦੇ ਉੱਤੇ? ਪਾਊਡਰ। ਗੰਦੇ ਬੱਚੇ, ਇੱਧਰ ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਨਹੀਂ ਕੁੜੀ ਕਿਤੇ ਦੱਬਦੀ। ਤੇ ਮੱਲੀ ਸਾਹਿਬ ਅਜੇ ਕੰਮ ਕਰਨ ਡੇ, ਫ੍ਰੀ ਨਹੀਂ ਹੋਏ, ਮਾੜਾ ਜਿਹਾ ਵੇਖਦੀ ਮੈਂ ਉਹਨਾਂ ਨੂੰ। ਤੇ ਮੈਂ ਵੀ ਨਾ ਖੀਰ ਦੀ ਤਿਆਰੀ ਕਰਨੀ, ਖੀਰ ਆਪਾਂ ਧਰ ਦਿੱਤੀ ਆ, ਬਸ ਉਹ ਗਾਜਰਾਂ। ਆ ਜਾਓ ਮੱਲੀ ਸਾਹਿਬ। ਉਹ ਵੇਖੋ ਡੇ ਵਿਚਾਰੇ। ਅੱਜ ਸਾਨੂੰ ਹਨੇਰਾ ਹੋ ਗਿਆ ਕਿਉਂਕਿ ਆਪਣੇ ਨਾ 2-3 ਦਿਨ ਲਗਾਤਾਰ ਹੋ ਗਏ ਵੀ ਕੰਮ ਬੜੇ ਜ਼ਰੂਰੀ ਸੀ ਜਿਹੜੇ ਕਿ ਅਸੀਂ ਕਰਨੇ ਹੀ ਕਰਨੇ ਸੀ ਹਰ ਹਾਲਤ ਵਿੱਚ। ਫਾਈਨਲੀ ਕੁਛ ਕੁ ਟੈਨਸ਼ਨਾਂ ਜਿਹੜੀਆਂ ਉਹ ਲੱਥ ਗਈਆਂ ਮਾਈਂਡ ਤੋਂ ਕਿ ਕੰਮ ਹੋ ਗਏ ਨੇ ਤੇ ਕੁਛ ਕੁ ਰਹਿੰਦੀਆਂ ਨੇ। ਆ ਜਾਓ ਹੁਣ। ਆਹ ਵਲੌਗ ਬਣ ਡਿਆ ਤੁਹਾਡਾ। ਹੈਲੋ। ਤੇ ਬਾਕੀ ਚਲੋ ਕਰੀਏ ਤਿਆਰੀ ਫਿਰ। ਤੇ ਡੈਡੀ ਆਪਣੇ ਲੰਮੇ ਪਏ ਆ ਰਜਾਈ ਦੇ ਵਿੱਚ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ। ਤੇ ਡੈਡੀ ਨੂੰ ਅਸੀਂ ਦਿਨੇ ਹੀ ਆਖ ਦਿੰਦੇ ਹੁੰਦੇ, ਤੁਸੀਂ ਰਜਾਈ 'ਚ ਵੜ ਜਾਓ। ਹੋਰ ਡੈਡੀ ਆਰਾਮ ਨਾਲ ਰੈਸਟ ਕਰਨ ਡੇ। ਤੇ ਚਲੋ ਜੀ, ਕਰੀਏ ਤਿਆਰੀ ਤੇ ਨਾਲ ਵਲੌਗ ਕੰਟੀਨਿਊ ਕਰੀਏ। ਤੇ ਜਿਹੜੇ ਨਵੇਂ ਆ ਰਹੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵਲੌਗ ਨੂੰ ਇੰਜੋਏ ਕਰਿਆ ਕਰੋ। ਤੇ ਬਾਰ-ਬਾਰ ਕਹਿਣਾ ਪੈਂਦਾ ਵਾ ਤੇ ਕਰਦੇ ਤੁਸੀਂ ਹੈ ਨਹੀਂ, ਜਿਸ ਕਰਕੇ ਅਸੀਂ ਹੁਣ ਕਹਿਣਾ ਹੀ ਛੱਡ ਦੇਣਾ, ਕੋਈ ਗੱਲ ਨਹੀਂ, ਹਨਾ। ਜੋ ਵੀ ਹੈ, ਜਿਹੜਾ ਸਾਨੂੰ ਪਿਆਰ ਕਰਦਾ ਹੋਊਗਾ, ਆਪੇ ਲਾਈਕ ਕਰੂਗਾ ਤੇ ਸਾਨੂੰ ਕਮੈਂਟ ਕਰੂਗਾ, ਜੋ ਜੋ ਸਾਨੂੰ ਪਿਆਰ ਕਰਦਾ ਹੋਊਗਾ। ਤੇ ਅਦਰਵਾਈਜ਼ ਸਾਨੂੰ ਪਤਾ ਲੱਗ ਹੀ ਜਾਂਦਾ ਵਾ ਕਿ ਕਿਹੜਾ ਸਾਨੂੰ ਪਿਆਰ ਕਰਦਾ ਤੇ ਕਿਹੜਾ ਨਹੀਂ ਕਰਦਾ ਤੇ ਕਿਹੜਾ ਕੀ ਸੋਚਦਾ ਤੇ ਕਿਹੜਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਅਸੀਂ ਪਰਵਾਹ ਨਹੀਂ ਕਰਦੇ, ਠੀਕ ਆ। ਪਰਵਾਹ ਉਹਦੀ ਕੀਤੀ ਜਾਂਦੀ ਹੈ ਜਿਹੜਾ ਸਾਨੂੰ ਪਿਆਰ ਕਰੇ, ਅਦਰਵਾਈਜ਼ ਨਹੀਂ। ਤੇ ਬਾਕੀ ਚਲੋ ਵਲੌਗ ਕੰਟੀਨਿਊ।
ہاں جی۔
ਗਾਜਰਾਂ ਕਰਦੇ ਕਰਦੇ ਮੇਰਾ ਉਧਰ ਕੰਮ ਖਰਾਬ ਹੋ ਗਿਆ ਯਾਰ।
ਹਾਂ, ਦੁੱਧ ਉਬਲ ਗਿਆ।
ਦੁੱਧ ਉਬਲ ਗਿਆ। ਓਦਾਂ ਇਹਨੂੰ ਚਲਾਓ ਜਿੰਨਾ ਮਰਜ਼ੀ, ਕਰਦੇ ਰਹੋ ਖੇਚਲ, ਤੇ ਇਹ ਨਹੀਂ ਗਾ ਸਟਾਰਟ ਹੁੰਦਾ। ਲੈ।
ਹੁਣ ਵੀ ਬੰਦ ਹੀ ਆ।
ਸਾਰਾ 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 ਉਹ ਵੇਖਿਆ, ਫੇਰ ਬੰਦ ਹੋ ਗਿਆ।
ਹੁਣ ਵੀ ਬੰਦ ਹੋ ਗਿਆ ਫੇਰ।
ਤੇ ਸਵੇਰੇ ਮੈਂ ਸਫਾਈ ਕੀਤੀ ਤੇ ਮੈਨੂੰ ਹੁਣ ਦੋਹਰੇ ਕੰਮ ਖਰਾਬ ਹੋ ਗਿਆ।
ਇਹ ਕੰਮ ਵੱਧ ਜਾਂਦਾ ਹੁੰਦਾ ਕਿ ਫਿਰ।
ਮੈਂ ਚੱਲ ਗਾਜਰਾਂ ਕਰ ਲਈਏ। ਅਸੀਂ ਇੰਨੀਆਂ ਨਹੀਂ ਗਾਜਰਾਂ ਪਾਉਣੀਆਂ, ਦੋ ਤਿੰਨ ਪਾਉਣੀਆਂ।
ਚਾਰ ਪੰਜ ਪਾਓ।
ਨਹੀਂ ਨਹੀਂ, ਉਹ ਫਿਰ ਜ਼ਿਆਦਾ ਸੰਘਣੀ ਜਿਹੀ ਹੋ ਜਾਂਦੀ ਆ। ਗਾਜਰਾਂ ਵਾਲੀ ਖੀਰ ਬਣਾਉਣੀ ਹੈ, ਗਾਜਰਾਂ ਨਹੀਂ ਬਣਾਉਣੀਆਂ। ਗਾਜਰਾਂ ਦੇ ਇਹ ਨਾ ਗਾਜਰਾਂ ਹੀ ਗਾਜਰਾਂ ਨਾ, ਇੰਨੀਆਂ ਹੀ ਬੜੀਆਂ ਹੋ ਜਾਣੀਆਂ ਮੈਨੂੰ ਲੱਗਦਾ।
ਵਾਧੂ ਵਾਧੂ ਫੁੱਲ ਜਾਣੇ ਆ।
ਹਾਂ, ਤੇ ਮਤਲਬ ਜਿਵੇਂ ਖੋਏ ਜਿਹੇ ਵਾਂਗੂ ਬਣਾਈ ਦੀ ਆ ਨਾ।
ਲੋਕੀ ਸਵੇਰੇ ਬਣਾਉਂਦੇ ਤੇ ਰਾਤ ਨੂੰ ਬਣਾਉਂਦੇ ਆ ਜੀ।
ਰਾਤ ਨੂੰ ਬਣਾ ਲਓ ਤੇ ਭਾਵੇਂ ਬਣਾ ਲਓ ਦਿਨੇ। ਰਾਤ ਨੂੰ ਬਣਾਉਣ ਦਾ ਇਹ ਮਜ਼ਾ ਵਾ ਵੀ ਆਪਾਂ ਠੰਡੀ ਹੋ ਜਾਂਦੀ ਹੈ ਤੇ ਫਿਰ ਖਾਣ ਨੂੰ ਦਿਲ ਕਰਦਾ ਵਾ ਠੰਡੀ ਠੰਡੀ। ਤੇ ਸਵੇਰੇ ਬਣਾ ਕੇ ਫਿਰ ਉਸੇ ਵੇਲੇ ਖਾਣ ਨੂੰ ਦਿਲ ਨਹੀਂ ਕਰਦਾ।
ਓਕੇ।
ਤੇ ਮੈਂ ਕਿਹਾ ਅੱਜ ਬਣਾ ਲੈਂਦੇ। ਕਿੰਨੇ ਦਿਨ ਹੀ ਹੋ ਗਏ, ਤੁਸੀਂ ਵੇਖਿਆ ਹੋਣਾ ਵਾ ਆਪਾਂ।
ਹਫ਼ਤਾ ਹੋ ਗਿਆ ਗਾਜਰਾਂ ਲਿਆ ਕੇ ਰੱਖੀਆਂ ਨੂੰ, ਇਹ ਸਿਆਲ ਚ
ਇਹ ਤਾਂ ਮੈਂ ਜੂਸ ਵਾਸਤੇ ਲਿਆ ਕੇ ਰੱਖੀਆਂ ਸੀ। ਗਾਜਰਾਂ ਦਾ ਬਣਾਉਣ ਦਾ ਡਿਸੀਜਨ ਲਿਆ ਸੀ 2-3 ਤਰੀਕ ਨੂੰ, I think ਮੈਂ ਵਲੌਗ 'ਚ ਕਿਹਾ ਸੀ ਵੀ ਗਾਜਰਾਂ ਵਾਲੀ ਖੀਰ ਬਣਾਉਣੀ ਆ, ਪਰ ਟਾਈਮ ਨਹੀਂ ਲੱਗਾ। ਏਦਾਂ ਹੀ ਕੰਮਾਂ ਕੁੰਮਾਂ ਵਿੱਚ ਬੜੇ ਉਲਝੇ ਪਏ ਆ ਵੀ।
ਟਾਈਮ ਬਹੁਤ ਕੀਮਤੀ ਹੈ ਨਾ।
ਟਾਈਮ ਹੀ ਨਹੀਂ ਲੱਗਦਾ। ਵਿਹਲੇ ਤੇ ਆਪਾਂ ਹੈ ਨਹੀਂ ਆ ਵੀ ਆਹ ਕਰ ਲਈਏ, ਉਹ ਕਰ ਲਈਏ।
ਇਹ ਨਹੀਂ ਨਹੀਂ, ਵਿਹਲੇ ਹੋ ਤੇ ਫੇਰ ਹੀ ਇਹ ਕੰਮ ਹੁੰਦੇ ਆ, ਇਹ ਕੰਮ।
ਇਹ ਕੰਮ ਵਿਹਲਿਆਂ ਦੇ ਹੁੰਦੇ ਆ, ਠੀਕ ਆ? ਜਿਹੜੀ ਖੀਰ ਖੂਰ ਬਣਾਉਣੀ, ਵਿਹਲਾ ਬੰਦਾ ਹੋਵੇ ਫੇਰ ਹੀ ਬਣਾ ਸਕਦਾ।
ਅੱਛਾ।
ਸਾਰਾ ਦਿਨ ਬਿਜ਼ੀ ਤੇ ਰਹੀਦਾ ਵਾ, ਇੰਨਾ ਨਹੀਂ ਟਾਈਮ ਹੈਗਾ ਕਿ ਫੋਨ ਫੜ ਕੇ ਜਾਂ ਕੁਛ ਏਦਾਂ ਦਾ ਕਰ ਲਈਏ। ਚਲੋ ਵਲੌਗ ਬਣਾ ਲਈਦਾ ਵਾ, ਉਹ ਵੀ 5-10 ਮਿੰਟ ਕੱਢ ਕੇ ਵਿੱਚੋਂ ਬਣਾ ਲਈਦਾ। ਅਸੀਂ ਕਿਹੜਾ ਸਾਰਾ ਡੇ ਆਪਣਾ ਪੂਰਾ ਦਿਨ ਵਿਖਾਉਂਦੇ ਆ ਕਿ ਅਸੀਂ ਕੀ ਕਰਨ ਡੇ ਆ। 10-15, 15 ਮੈਕਸੀਮਮ, 15-16 ਮਿੰਟ ਦਾ ਵਲੌਗ ਹੁੰਦਾ। 15-16 ਮਿੰਟ ਜੋ ਅਸੀਂ ਕਰਦੇ ਉਹੀ ਵਿਖਾਉਂਦੇ ਆ।
ਹਾਂਜੀ, ਇਹ ਤਾਂ ਗੱਲ ਹੈ।
ਇਸ ਕਰਕੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਅਸੀਂ ਇੱਧਰ ਉੱਧਰ ਦੀਆਂ ਵੀ।
ਹੁਣ ਗੈਸ ਵੇਖ ਲਓ, ਹੁਣ ਤਾਂ ਨਹੀਂ ਬੰਦ ਹੋ ਗਿਆ ਫੇਰ ਥੱਲੇ?
ਨਹੀਂ, ਚੱਲਣ ਡਿਆ ਹੁਣ ਤੇ ਫਟਾਫਟ ਰਿੱਝਣ ਡਈ।
ਹੁਣ ਮੈਂ ਕਿਹਾ ਗਾਜਰਾਂ ਧਰੀਆਂ, ਇਹਨਾਂ ਨੂੰ ਫੇਰ ਬੰਦ ਨਾ।
ਦੁੱਧ ਘੱਟ ਨਹੀਂ ਆ?
ਦੁੱਧ ਹੈਗਾ ਜੱਗ ਚ ਜੇ, ਹੋਰ ਪਾ ਦਾਂਗੇ। ਬਾਲ ਤਾਂ ਦਿੱਤਾ, ਪਾਈਆ ਦੁੱਧ ਘਟਾ ਤਾ ਪ੍ਰਭ।
ਨਹੀਂ ਨਹੀਂ ਭਰਾਵਾ, ਇੰਨਾ ਨਹੀਂ ਬਲਿਆ, ਮੇਰੇ ਦੁਆਲੇ ਹੋ ਜਾਣਾ। ਮੰਮੀ ਸਾਡੀ ਲੜਾਈ ਕਰਾਉਂਦੀ ਹੈ।
ਉਹਦਾ ਕੀ ਆਖਣਾ, ਪ੍ਰਭ ਦੁੱਧ ਨਹੀਂ ਦੇਣਾ। ਦੁੱਧ ਕੀਮਤੀ ਬਹੁਤ ਆ।
ਦੁੱਧ ਵਾਕਈ ਬੜਾ ਕੀਮਤੀ, ਸਹੀ ਗੱਲ ਸੀ। ਹੁਣ ਤੇ ਦੁੱਧ ਦਾ ਰੇਟ ਵੀ ਘਟਾ ਤਾ ਵਾ। ਕਹਿੰਦੇ ਉਧਰ ਬਰਫ਼ ਜੰਮੀ ਹੈ, ਪਤਾ ਨਹੀਂ ਕੀ, ਤੇ ਦੁੱਧ ਘਟ ਜਾਣ ਡਿਆ ਅੱਗੇ। ਹਨੇਰਾ ਪੂਰਾ ਹੋ ਚੁੱਕਾ ਤੇ ਇੱਕ ਠੰਡ ਬਹੁਤ ਹੋਈ ਹੈ। ਅੱਜ ਫਿਰ ਵੀ ਮਾੜੀ ਮੋਟੀ ਕੁਛ ਧੁੱਪ ਲੱਗੀ ਸੀ।
ਹਾਂ, ਧੁੱਪ ਲੱਗੀ ਆ ਥੋੜੇ ਜਿਹੇ, ਕੱਪੜੇ ਕੁਪੜੇ ਧੁੱਪ ਗਏ, ਸੁੱਕ ਗਏ ਮਾੜੇ ਮੋਟੇ ਜਿਹੇ, ਪਰ ਫਿਰ ਵੀ ਸਿੱਲੇ।
ਅੱਜ ਡੇ ਆ ਫਰਾਈਡੇ, ਫਰਾਈਡੇ ਆ ਅੱਜ। ਮੱਲੀ ਸਾਹਿਬ ਹੋ ਗਏ ਵਿਹਲੇ? ਮੱਲੀ ਸਾਹਿਬ ਦੀ ਨੀ ਆਵਾਜ਼ ਆਉਂਦੀ, ਕੁੜ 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 ਕੁੜ।
ਅਜੇ ਕੱਪੜੇ ਧੋਣ ਡਏ।
ਅੱਜ ਇਹਨਾਂ ਦੇ ਕੱਪੜੇ ਧੋਤੇ ਤੇ ਵਿਚਾਰੇ ਕਹਿੰਦੇ ਸਾਨੂੰ ਗਿੱਲੇ ਲੱਗਣ ਡੇ, ਸਾਨੂੰ ਠੰਡੇ ਲੱਗਣ ਡੇ। ਬੰਦਾ ਪੁੱਛੇ ਵੀ ਹੁਣ ਤੇ ਧੋਤੇ ਹੀ ਨਹੀਂ, ਛੇਤੀ ਸੁੱਕ ਜਾਣੇ।
ਉਹ ਫਿਰ ਕੰਮ ਕਾਰ ਵਾਲੇ ਲੀੜੇ ਫਿਰ ਬਦਲਣੇ ਪੈਂਦੀਆਂ ਨਾ ਵਰਦੀਆਂ।
ਵਰਦੀਆਂ, ਯੂਨੀਫਾਰਮ ਲੱਗੀ ਭਰਾ।
ਜਿਹੜੀ ਪੁਰਾਣੀ ਪਾਉਣੀ ਆ, ਫਿਰ ਦੂਜੇ ਨੂੰ ਨਹਾ ਧੋ ਕੇ ਨਵੇਂ ਪਾ ਲੈਣੇ, ਫਿਰ ਬਾਊ ਬਣ ਜਾਣਾ ਇਹਨਾਂ ਨੇ। ਕਿਉਂ ਪ੍ਰਭ?
ਚਲੋ ਜੀ, ਕਰ ਕੁਰ ਕੇ ਤੇ ਫਿਰ।
ਹਾਂਜੀ, ਕੀ ਕਰਕੇ ਗਾਜਰਾਂ ਰਗੜ ਕੇ ਪਾ ਕੇ ਤੇ ਫਿਰ ਖੀਰ ਬਣ ਗਈ। ਫਿਰ ਵਿਖਾਉਣੀ ਆ ਕਿੱਦਾਂ ਦੀ ਬਣ ਗਈ?
ਵਿਖਾਵਾਂਗੇ ਕਿ ਦੱਸ।
ਅੱਛਾ।
ਫਿਰ ਕੀ ਹੋ ਗਿਆ, ਵਿਖਾਉਣ ਨਾਲ ਕੀ ਹੋਣਾ?
ਤੇ ਵਧੀਆ ਗੱਲ ਆ।
ਉਹ ਵੀ ਖਾ ਲੈਣਗੇ ਵਿਚਾਰੇ।
ਬੌਸ ਦਾ ਨਾਲ।
ਚੱਲ ਕੋਈ ਖਾਊਗਾ ਨਹੀਂ, ਬਣਾਊਗਾ ਤੇ ਸਹੀ। ਸੌਖੀ ਆ, ਆਪਾਂ ਕੀ ਕਰਨਾ ਵਾ ਕਿ ਦੁੱਧ ਨੂੰ ਬੋਇਲ ਕਰਨਾ ਵਾ ਤੇ ਗਾਜਰਾਂ ਨੂੰ ਮਤਲਬ ਏਦਾਂ ਬਿੱਲੀ ਕਸ਼ ਕਰਕੇ ਤੇ ਆਪਾਂ ਵਿੱਚ ਪਾ ਦੇਣਾ ਵਾ, ਥੋੜਾ ਟਾਈਮ ਰਿੰਨਣਾ ਵਾ, ਖੰਡ ਪਾਉਣੀ ਤੇ ਦੁੱਧ ਪਾ ਦੇਣਾ। ਕਿੰਨਾ ਔਖਾ? ਬਣਾਉਂਦੇ ਹੀ ਹੋਣਗੇ ਮੈਕਸੀਮਮ ਸਾਰੇ, ਸਾਰਿਆਂ ਨੂੰ ਪਤਾ ਹੀ ਹੋਊ ਇਸ ਚੀਜ਼ ਦਾ। ਪਰ ਚਲੋ ਜਿਨ੍ਹਾਂ ਨੂੰ ਨਹੀਂ ਪਤਾ, ਖਾਓ ਭਲਾ ਆਪਣਾ। ਲੈ, ਗੈਸ ਫੇਰ ਬੰਦ। ਇੱਕ ਤਾਂ ਇਹਨੇ ਬੜਾ ਦੁੱਖ ਦਿੱਤਾ ਲੈ ਬਈ। ਪਾਣੀ ਦੇ ਵਿੱਚ ਆਪਾਂ ਹੱਥ ਪਾਉਣ ਨੂੰ ਜੀ ਕਰਨ ਡਿਆ।
ਠੰਡਾ।
ਮੇਰੇ ਆਖੇ ਲੱਗ ਜਿਆ ਕਰੋ।
ਕੀ ਕਰਾਂ?
ਤੁਹਾਨੂੰ ਕੀ ਕਿਹਾ ਏ? ਖਤਮ ਹੋਇਆ ਕੁਛ?
ਯਾਰ ਮੈਂ ਹੁਣ ਦੱਸ, ਸਵੇਰ ਦਾ ਇੱਕ ਬੰਨੇ ਹੋਇਆ ਨਹੀਂ ਜਾਂਦਾ।
ਇੱਧਰ ਆਪਾਂ ਚੌਲ ਲਏ ਆ, ਚੌਲਾਂ ਨੂੰ ਚੁਗਣਾ ਪੈਣਾ ਆਪਾਂ ਨੂੰ। ਬਹੁਤ ਜ਼ਿਆਦਾ ਤਾਂ ਨਹੀਂ ਹੋਣਗੇ ਇਹਦੇ ਵਿੱਚ, ਥੋੜੇ ਹੋਣਗੇ ਵੰਡ। ਆਹ ਵੇਖੋ, ਏਦਾਂ ਰਿੱਝਦੀ ਜੇ ਖੀਰ। ਹੁਣ ਇਹਦੇ ਵਿੱਚ ਚੌਲ ਪਾ ਦਾਂਗੇ ਤੇ ਫਿਰ ਖੀਰ ਬਣਾ ਕੇ ਫਿਰ ਤੁਹਾਨੂੰ ਵਿਖਾਵਾਂਗੇ ਨਾ। ਉਧਰ ਰੋਟੀ ਲੱਥਣ ਲੱਗੀ। ਉਹ ਆਪਣੀ ਪਈ ਆ। ਕਿਆ ਕਰ ਰਹੇ?
ਮੈਂ ਲੱਗਾ ਵਾਂ।
ਇੱਧਰ ਆਪਣੀ ਖੀਰ।
ਰੋਟੀ ਪਾ ਲਓ।
ਇੱਧਰ ਰੋਟੀ।
ਕੀ ਕਹਿਣ ਡੇ ਜੇ?
ਰੋਟੀ ਪਾ ਲਓ।
ਪਾਉਂਦੇ ਪਾਉਂਦੇ ਆ, ਰੁਕ ਜਾਓ, ਅਜੇ ਨਾ ਪਾਇਓ।
ਇੱਧਰ ਰੋਟੀਆਂ ਪੱਕ ਰਹੀਆਂ ਨੇ। ਡਿਸ਼ ਬਣਾਉਣ ਲੱਗੇ ਕੋਈ? ਓਕੇ।
ਆਂਡਾ ਪੂੜੀ।
ਕੀ ਹੋਇਆ? ਸਾਡੀ ਬਣਾਈ ਡਿਸ਼ ਪਸੰਦ ਨਹੀਂ ਆਉਂਦੀ, ਜਿਹੜੀ ਆਪਣੀ ਡਿਸ਼ ਬਣਾਉਣ ਲੱਗੇ ਜੇ?
ਆਲੂ ਧਰਨਾ ਜੇ ਧਰ ਦੋ ਉੱਤੇ, ਉੱਤੇ ਧਰ।
ਉਹ ਹੈ ਨਹੀਂ ਆ ਯਾਰ, ਨਹੀਂ ਲੂਣ ਲਿਆ।
ਤੇ ਲੂਣ ਉਹ ਪਿਆ ਵਾ, ਆਹ ਵੇਖੋ ਡੱਬੀ।
ਕੀ ਹੈ ਨਹੀਂ?
ਕਰਨਾ ਤੇ ਉਹ ਕੁਛ ਹੀ ਆ, ਪਤਾ ਸਾਨੂੰ ਜਿੰਨੀ ਕੁ ਸਵਾਦ ਬਣਾ ਲੈਣੀ ਆ। ਸਾਡੀ ਖੀਰ ਦਾ ਸਵਾਦ ਨਹੀਂ ਕੁਛ ਹੋ ਸਕਦਾ, ਸਾਨੂੰ ਇਹ ਪਤਾ।
ਲੂਣ ਲਿਆ।
ਉਹ ਪਰੇ ਕੀ ਪਿਆ ਵਾ? ਕਿੱਦਾਂ ਬੋਲੀਦਾ ਮੱਲ੍ਹੀ ਸਾਹਿਬ? ਮੱਲ੍ਹੀ ਸਾਹਿਬ, ਪਖੰਡੀ ਆ ਇਹ। ਮੈਨੂੰ ਪਤਾ ਜਿੱਦਾਂ ਦੀ ਬਣਾਉਣੀ, ਜਿੱਦਾਂ ਦੀ ਮੈਗੀ ਬਣਾਉਂਦੇ ਸੀ ਨਾ ਸੁੱਕ ਭੜੂਕੀ, ਓਦਾਂ ਦੀ ਤੁਹਾਡੀ ਡਿਸ਼ ਹੋਣੀ ਆ। ਸਾਨੂੰ ਪਤਾ ਨਹੀਂ ਹੈ ਭਲਾ। ਅੱਜ ਫਿਰ ਲੈ ਹੀ ਲਿਆ ਨਾ ਆਪਾਂ ਦੁੱਧ ਮੱਲ੍ਹੀ ਸਾਹਿਬ ਤੁਹਾਡੇ ਕੋਲ, ਬਣਾ ਹੀ ਲਈ ਨਾ ਖੀਰ। ਕੋਸ਼ਿਸ਼ਾਂ ਤੇ ਬੜੀਆਂ ਸੀ ਤੁਹਾਡੀਆਂ, ਪਰ ਨਹੀਂ, ਜ਼ੋਰ ਨਹੀਂ ਚੱਲਿਆ। ਆਪੇ ਲੈ ਕੇ ਗਏ ਅੰਦਰ ਆਣ ਕੇ। ਚਲੋ ਗਾਇਸ, ਰੋਟੀ ਖਾ ਲਈਏ ਤੇ ਮੱਲ੍ਹੀ ਸਾਹਿਬ ਅਜੇ
ਬੱਚਿਆਂ ਤੋਂ ਵੱਧ ਕੇ ਕੀ ਹੁੰਦਾ ਵਾ ਮਾਂ ਪਿਓ ਨੂੰ?
ਓ ਹੋ ਹੋ ਹੋ, ਅਜੇ ਮੱਲ੍ਹੀ ਸਾਹਿਬ ਬਿਜ਼ੀ ਬਹੁਤ ਨੇ, ਫ੍ਰੀ ਹੋ ਜਾਣ ਫਿਰ ਤੁਹਾਡੇ ਨਾਲ ਮਿਲਣਗੇ, ਗੱਲਬਾਤ ਕਰਨਗੇ।
ਇਹ ਹੁਣ ਹੋ ਗਏ ਆ ਵਿਹਲੇ। ਤੇ ਇੱਧਰ ਰੋਟੀ ਸਾਡੇ ਸ਼ੇਰਾਂ ਦੀ ਰੋਟੀ ਇਹਨਾਂ ਦੀ ਹੁਣ ਤੋੜ ਕੇ ਤੇ ਇਹਨਾਂ ਨੂੰ ਦੇਣੀ ਪਾ ਤੇ
ਖੀਰ ਮੈਂ ਡੈਡੀ ਜੀ ਨੂੰ ਦਿੱਤੀ ਬਣਾ ਕੇ, ਬੜੀ ਸਵਾਦ ਡੈਡੀ ਜੀ ਨੇ ਬਣਾਈ।
ਖੀਰ ਆ ਵਾ।
ਖੀਰ ਖੀਰ ਹੋਈ ਪਈ ਆ। ਤੇ ਹੁਣ ਮਾਰੀਏ ਦਰਵਾਜ਼ੇ ਵਗੈਰਾ ਬਾਹਰ ਕਰ ਦਈਏ ਬੰਦ ਤੇ ਰੋਟੀ ਅਸੀਂ ਲੈ ਕੇ ਤੁਰ ਪਏ ਆਂ। ਚਲੋ ਸ਼ੇਰੋ, ਸ਼ੇਰ ਡੇ ਬੁੜਕਣ। ਇੱਕ ਕਿੱਥੇ ਮੈਡਮ ਵੱਡੀ? ਓਏ ਹਾਂਜੀ, ਬਹੁਤ ਅੱਖਾਂ ਤੇਰੀਆਂ ਜਗਣ ਡੀਆਂ, ਕਿਹੜੀਆਂ ਕਿਹੜੀਆਂ ਹੋ ਗਈਆਂ ਵਾ। ਆ ਓਏ, ਇੱਕ ਨੂੰ ਕੱਢ ਦਈ, ਇੱਕ ਦੀ ਡਿਊਟੀ ਲਾ ਦਈ ਦੀ ਬਾਹਰ, ਇੱਕ ਦੀ ਡਿਊਟੀ ਲਾਈ। ਓਹੋ, ਉਹ ਕਿੱਥੇ ਇਹ ਚੰਡ ਲੈਣ ਤੇ ਕੱਢ, ਉਹ ਕਿੱਦਾਂ ਲਿਸ਼ਕਦੀ। ਇੱਕ ਦੀ ਡਿਊਟੀ ਅੰਦਰ ਤੇ ਇੱਕ ਦੀ ਬਾਹਰ ਲਾ ਦਈ ਦੀ ਆ। ਤੇ ਆਹ ਆਪਣਾ ਸ਼ੇਰ ਜਾਊਗਾ ਬਾਹਰ। ਉਹ ਲੈ, ਹੁਣ ਅੱਖਾਂ ਦਾ ਰੰਗ ਬਦਲ ਗਿਆ। ਓਹੋ, ਚੱਲ ਸ਼ੇਰਾ, ਤੂੰ ਕੱਲਾ ਕੱਲਾ ਬਾਹਰ ਚੱਲ। ਚਲੋ ਜੀ, ਇਹਨੂੰ ਪੈ ਗਈ ਰੋਟੀ। ਇਹਨੂੰ ਹੁਣ ਦਰਵਾਜ਼ਾ ਅਸੀਂ ਦੇਵਾਂਗੇ ਮਾਰ। ਚੱਲ ਤੇਰੀ ਮੇਰੀ ਜੇਬ 'ਚ ਆ ਵੇ, ਆ ਵੇ, ਹੈਗੀ ਰੋਟੀ। ਆ ਵੇ, ਤੈਨੂੰ ਪਾਵਾਂਗੇ, ਏਡੀ ਸਾਰੀ ਕਰ, ਭੋਲੀ ਜਿਹੀ ਬਣ ਗਈ। ਆ ਵੇਖੋ, ਆਹ ਰੋਟੀ ਤੁਹਾਡੀ ਆ। ਉਰੇ ਆਓ, ਆਓ, ਉੱਥੇ ਬੰਨ੍ਹੀਏ ਤੁਹਾਨੂੰ। ਆ ਮੇਰਾ ਬਾਊ। ਚੱਲ ਤੂੰ ਖਾ ਹੀ ਲੈ ਰੋਟੀ ਪਹਿਲਾਂ। ਰੋਟੀ ਖਾ ਲਾ, ਫਿਰ ਅਸੀਂ ਬੰਨ੍ਹ ਦਿੰਨੇ ਆਂ। ਤੇ ਜਿੰਦਰੇ ਜੁੰਦਰੇ ਲਈਏ ਲਾ। ਤੇ ਬਾਕੀ ਸੱਜਣੋ ਮਿੱਤਰੋ, ਇਸ ਵਲੌਗ ਨੂੰ ਚਲੋ ਇੱਥੇ ਰੋਕਦੇ ਆਂ, ਅਗਲੇ ਵਲੌਗ ਦੇ ਵਿੱਚ ਕਰਾਂਗੇ ਗੱਲਾਂ ਬਾਤਾਂ। ਤੇ ਕਰਿਓ ਵੀਡੀਓ ਨੂੰ ਲਾਈਕ, ਚੈਨਲ ਕਰਿਓ ਸਬਸਕ੍ਰਾਈਬ, ਤੇ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਮਿਹਰਬਾਨੀ, thank you.